ਰੋਟੀ ਦੇ ਲਈ ਇਟਲੀ ਗਏ ਨੌਜਵਾਨ ਦੀ ਮੌਤ ਹੋ ਗਈ ਹੈ ਸੜਕ ਹਾਦਸੇ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਹੈ ਦੱਸ ਦਈਏ ਕਿ 2 ਮਹੀਨੇ ਪਹਿਲਾਂ ਹੀ ਇਹ ਨੌਜਵਾਨ ਇਟਲੀ ਗਿਆ ਸੀ ਪਰਿਵਾਰਿਕ ਮੈਂਬਰਾਂ ਦਾ ਬੱਚਿਆਂ ਦਾ ਤੇ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੈ ਰੋਜੀ ਰੋਟੀ ਕਮਾਉਣ ਦੇ ਲਈ ਇਹ ਨੌਜਵਾਨ ਨੇ ਘਰੋਂ ਪੈਰ ਪੁੱਟਿਆ ਤੇ ਵਿਦੇਸ਼ ਦੀ ਧਰਤੀ ਤੇ ਚਲਿਆ ਗਿਆ ਪਰ ਵਿਦੇਸ਼ੀ ਧਰਤੀ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਇਸ ਬਾਬਾ ਜਾਣਕਾਰੀ ਦੰਦੇ ਹੋਏ ਮ੍ਰਿਤਕ ਨੌਜਵਾਨ ਦੇ ਰਿਸ਼ਤੇਦਾਰ ਮਨਦੀਪ ਸਿੰਘ ਨੇ ਦੱਸਿਆ ਕਿ ਉਸ ਦਾ ਜੀਜਾ ਅਜੇ ਕੁਮਾਰ ਚੰਗੇ ਭਵਿੱਖ ਦੇ ਲਈ ਕਰਜ਼ਾ ਚੁੱਕ ਕੇ ਇਟਲੀ ਗਿਆ ਸੀ ਪਰ ਉੱਥੇ ਸੜਕੀ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਮ੍ਰਿਤਕ ਨੌਜਵਾਨ ਆਪਣੇ ਪਿੱਛੇ ਰੋਂਦੀ ਕੁਰਲੌਂਦੀ ਪਤਨੀ ਤੇ ਆਪਣੇ ਦੋ ਬੱਚਿਆਂ ਨੂੰ ਛੱਡ ਗਿਆ ਪਰਿਵਾਰਿਕ ਮੈਂਬਰਾਂ ਨੇ ਮੰਗ ਕੀਤੀ ਹੈ ਕਿ ਇਸ ਹਾਸੇ ਦੀ ਜਾਂਚ ਕਰਵਾਈ ਜਾਵੇ ਤੇ ਨੌਜਵਾਨ ਦੀ ਮ੍ਰਿਤਕ ਦੇ ਭਾਰਤ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤਾਂ ਇਤਲੀ ਦੇ ਵਿੱਚ ਗਿਆ ਸੀ ਅਜੇ ਕੁਮਾਰ ਜਿਸ ਦੀ ਕੀ ਸੜਕ ਹਾਸੇ ਦੇ ਦੌਰਾਨ ਮੌਤ ਹੋ ਗਈ ਕਰਤੋ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਦੇਖੀਆਂ ਵੀ ਨਹੀਂ ਜਾ ਰਹੀਆਂ ਪੁੱਬਾ ਮਾਰ ਮਾਰ ਰੋ ਰਿਹਾ ਹੈ ਪੂਰਾ ਪਰਿਵਾਰ ਉਹਨਾਂ ਨੂੰ ਪਾਲਿਆ ਸੀ ਤਿੰਨ ਵੀ ਮੈਂ ਤੇਰੇ ਜੋ ਬੋਲ ਦੇਣੀ ਨਾ ਨਹੀਂ ਕੋਈ ਨਹੀਂ ਕੋਈ ਵੀਰ ਜੀ ਮੈਂ ਅਜੇ ਕੁਮਾਰ ਜੋ ਕਿ ਇਟਲੀ ਗਿਆ ਸੀ ਜੋ ਕਿ ਇਟਲੀ ਗਿਆ ਸੀ 2-3 ਮਹੀਨੇ ਪਹਿਲਾਂ ਮੈਂ ਉਹਨਾਂ ਦਾ ਬ੍ਰਦਰ ਇਨ ਲਾ ਬੋਲਦਾ ਇਹ ਉਹਦਾ ਅਜੇ ਦਾ ਪਰਿਵਾਰ ਆ ਇਹ ਉਹਨਾਂ ਦੀ ਧਰਮ ਪਤਨੀ ਹੈ ਇਹ ਉਹਨਾਂ ਦਾ ਛੋਟਾ ਜਿਹਾ ਬੱਚਾ ਹੈ 5 ਸਾਲ ਦਾ ਇੱਕ ਉਹਨਾਂ ਦੀ ਬਿਟੀਆ ਹੈ ਜੋ ਕਿ ਉਹ ਰੋਜੀ ਰੋਟੀ ਵਾਸਤੇ ਉੱਥੇ ਉਹਨਾਂ ਨੂੰ ਭੇਜਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਆਪਣੀ ਚੰਗੀ ਸੋਹਣੀ ਆਪਣਾ ਕੰਮਕਾਰ ਕਰਦੇ ਸੀ ਜਾਂਦੇ ਸੀ ਇੱਕ ਰਕੇਸ਼ ਕੁਮਾਰ ਨਾਂ ਦਾ son of ਸੂਰਜ ਪ੍ਰਕਾਸ਼ ਲੜਕਾ ਹੈ ਜੋ ਇੱਥੋਂ ਨਡਾਲੇ ਦਾ ਹੈ ਉਹਨਾਂ ਨੂੰ ਲੈ ਕੇ ਗਿਆ ਕਿ ਮੇਰਾ ਜੀਜਾ ਆ ਰਿਹਾ ਏਅਰਪੋਰਟ ਤੋਂ ਆਪਾਂ ਨੂੰ ਪਿਕ ਕਰਨ ਜਾਣਾ ਲੈਣ ਜਾਣਾ ਹੈ ਇਸ ਕਰਕੇ ਉਹ ਅਜੇ ਕੁਮਾਰ ਸੀ ਜਿਹੜਾ ਅਜੇ ਨਵਾਂ ਸੀ ਇੱਥੋਂ ਗਿਆ ਸੀ ਉਹਨੂੰ ਹਾਂਜੀ ਕਿੰਨਾ ਚਿਰ ਹੋ ਗਿਆ ਉਹਨੂੰ ਅਜੇ 2 ਮਹੀਨੇ ਹੋ ਗਏ 2 2 ਮਹੀਨੇ ਹੋ ਗਏ ਗਏ ਉਹਨੂੰ ਅਜੇ 2 ਮਹੀਨੇ ਹੋ ਗਏ ਸੀ ਉਹਨੂੰ ਗਏ ਨੂੰ ਉਹਨੂੰ ਥੋੜਾ ਜਿਹਾ ਅਜੇ ਰੂਲ ਦਾ ਅਜੇ ਨਹੀਂ ਸੀ ਪਤਾ ਉੱਥੋਂ ਦੇ ਰੂਲ ਰੈਗੂਲੇਸ਼ਨ ਉਹਨੂੰ ਥੋੜਾ ਘੱਟ ਪਤਾ ਸੀ ਇਹ ਬੰਦਾ ਕੁਝ ਦੱਸਣ ਜ ਉਹਥੇ ਆਇਆ ਵਾ ਕਿ ਇਹ ਬੰਦਾ ਡਰਿੰਕ ਵਗੈਰਾ ਵੀ ਕਰਦਾ ਸੀ ਰਕੇਸ਼ ਕੁਮਾਰ ਜਿਹੜਾ ਤੇ ਇਹਨਾਂ ਕਿਤੇ ਦੋਵੇਂ ਜਣੇ ਗਏ ਨੇ ਇਹਨਾਂ ਨੇ ਇਹਨੇ ਜਾ ਕੇ ਤੇ ਉਥੇ ਇਟਲੀ ਦੀ ਸਰਕਾਰ ਵੱਲੋਂ ਵੀ ਇਹ ਉਥੋਂ ਵੀ ਖਬਰ ਲੱਗੀ ਆ ਅਸੀਂ ਸਾਡੇ ਮੋਬਾਈਲਾਂ 'ਚ ਆ ਤੇ ਅਸੀਂ ਪੜ੍ਹੀ ਹੋਈ ਏ ਖਬਰ ਇਹਨੇ ਜਾ ਕੇ ਉਥੇ ਨੋ ਪਾਰਕਿੰਗ ਦੇ ਵਿੱਚ ਗੱਡੀ ਰੋਕ ਦਿੱਤੀ ਆਪਣੇ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੇਰੇ 10 ਡਾਲਰ ਜਾਂ 5 ਡਾਲਰ ਜੋ ਵੀ ਉਥੋਂ ਦੀ ਲੱਗਦੀ ਆ ਉਹ ਵੱਜ ਜਾਣਗੇ ਤੇ ਅਸੀਂ ਇੱਥੇ ਨੋ ਪਾਰਕਿੰਗ ਚ ਗੱਡੀ ਰੋਕ ਦਿੰਨੇ ਆ ਜਿਹੜਾ ਅਜੀਤ ਕੁਮਾਰ ਸੀ ਸਾਡਾ ਬੰਦਾ ਜਿਹੜਾ ਨਾਲ ਇਹਦੇ ਗਿਆ ਸੀ ਉਹ ਜਦੋਂ ਇਹਨੇ ਗੱਡੀ ਰੋਕੀ ਤੇ ਉਹਨੂੰ ਉਹਨੇ ਉਹਨੂੰ ਲੱਗਾ ਕਿ ਮੈਂ ਵਾਸ਼ਰੂਮ ਜਾਣਾ ਹੈ ਉਹ ਉੱਤਰ ਕੇ ਗਿਆ ਇਹਨੇ ਕਿਹਾ ਕੋਈ ਗੱਲ ਨਹੀਂ ਉੱਤਰ ਜਾ ਉਹ ਉੱਤਰ ਕੇ ਗਿਆ ਜਦੋਂ ਉੱਤਰ ਕੇ ਗਿਆ ਉਹਨੂੰ ਪਤਾ ਨਹੀਂ ਸੀ ਇੱਥੋਂ ਉਥੋਂ ਦੇ ਰੂਲਸ ਦਾ ਕਿਉਂਕਿ ਕਾਰ ਇਹਦੀ ਸੀ ਲਾਇਸੈਂਸ ਇਹਦਾ ਸੀ ਸਾਰਾ ਕੁਝ ਇਹਦਾ ਸੀ ਇਹ ਤੇ ਉਹਨੂੰ ਲੈ ਕੇ ਗਿਆ ਸੀ ਇਹਨੂੰ ਉਹਨੂੰ ਪਤਾ ਨਹੀਂ ਸੀ ਉਹ ਤੇ ਨਵਾਂ ਗਿਆ ਸੀ ਅਜੇ 2 ਮਹੀਨੇ ਹੋ ਗਏ ਸੀ ਇਹਨੂੰ ਉਹਨੂੰ ਰੂਲ ਰੈਗੂਲੇਸ਼ਨ ਦਾ ਨਾਮ ਪਤਾ ਹੁਣ ਕਰਕੇ ਤੇ ਉਹ ਸੜਕ ਦੇ ਵਿੱਚ ਉਹਦੇ ਵਿੱਚ ਗੱਡੀ ਵੱਜੀ ਹੁਣ ਅਸੀਂ ਇਟਲੀ ਦੀ ਸਰਕਾਰ ਨੂੰ ਤੇ ਉੱਥੋਂ ਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਆਂ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੌਣ ਅਸਲੀ ਦੋਸ਼ੀ ਕੌਣ ਆ ਉਹ ਬੰਦਾ ਏ ਜਿੰਨੇ ਜਿਹਨੂੰ ਪਤਾ ਹੋਣ ਦੇ ਬਾਵਜੂਦ ਵੀ ਰੂਲ ਰੈਗੂਲੇਸ਼ਨ ਦਾ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਉਹਨੇ ਉੱਥੇ ਗੱਡੀ ਰੋਕ ਕੇ ਉਹਨੇ ਉਹਨੂੰ ਕਿਹਾ ਉਤਰ ਨੂੰ ਕਿਹਾ ਉਹਨੂੰ ਉਹਦੀ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਉਸ ਗੱਡੀ ਵਾਲੇ ਦੀ ਵੀ ਜਿਹਦੇ ਨਾਲ ਹਾਸਾ ਆਇਆ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਮੇਰੀ ਹੱਥ ਜੋੜ ਕੇ ਇਟਲੀ ਸਰਕਾਰ ਨੂੰ ਦੇ ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਸਾਡੇ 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 ਨਾਲ ਇਨਸਾਫ ਕੀਤਾ ਜਾਵੇ ਤਾਂ ਕਿ ਜੋ ਅਰੇ ਬੱਚੇ ਆ ਛੋਟੇ ਛੋਟੇ ਇਹਨਾਂ ਨੂੰ ਇਨਸਾਫ ਮਿਲ ਸਕੇ ਤਾਂ ਕਿ ਜੋ ਆਪਾਂ ਅੱਗੇ ਤੋਂ ਵੀ ਜਿਹੜਾ ਕਿ ਆਪਾਂ ਨੂੰ ਇਹ ਚੀਜ਼ ਦੀ ਸਰਕਾਰ ਨੂੰ ਵੱਲੋਂ ਜਾਂ ਇਟਲੀ ਦੀ ਇਟਲੀ ਦੇ ਭਾਈਚਾਰੇ ਵੱਲੋਂ ਕਿ ਇਨਸਾਫ ਮਿਲ ਸਕੇ ਨਾ ਬੱਚਿਆਂ ਨੂੰ ਇਹਨਾਂ ਨੂੰ ਉਹਨਾਂ ਦੀ ਬੋਡੀ ਲੈਣ ਵਾਸਤੇ ਕੋਈ ਕਾਰਵਾਈ ਕੀਤੀ ਗਈ ਹੈ ਉਹਨਾਂ ਦੀ ਡੈੱਡ ਬੋਡੀ ਵਾਸਤੇ ਅਸੀਂ ਉੱਥੇ ਜਿੱਥੇ ਉਹਨਾਂ ਦੀ ਮਰਜ਼ੀ ਦੇ ਵਿੱਚ ਰੱਖੀ ਆ ਉੱਥੇ ਸਾਡੇ ਬੰਦੇ ਗਏ ਸੀ ਤੇ ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕਿਹਾ ਕੁਝ ਟਾਈਮ ਦਿੱਤਾ 크ਿਸਮਸ ਦੀਆਂ ਛੁੱਟੀਆਂ ਹੁੰਦਾ ਕਰਕੇ ਕੁਝ ਟਾਈਮ ਦਿੱਤਾ ਹੈ ਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੀ ਕਾਰਵਾਈ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਕਿ ਪਰਿਵਾਰ ਦੇ ਵਿੱਚ ਉਹੋ ਹੀ ਕਮਾਉਣ ਵਾਲਾ ਸੀ ਉਹੋ ਹੀ ਖਾਣ ਵਾਲਾ ਸੀ ਸਾਨੂੰ ਇਨਸਾਫ ਦੀ ਲੋੜ ਆ ਸਾਨੂੰ ਉਹਨੂੰ ਸਾਰਿਆਂ ਨੂੰ ਜਿਹੜੇ ਜਿੱਦਾਂ ਕੋਈ ਲੈ ਕੇ ਗਿਆ ਵਾ ਜਾਂ ਜਿਨ੍ਹਾਂ ਨੇ ਮਾਰੀ ਆ ਗੱਡੀ ਵਿੱਚ ਉਹਨਾਂ ਦੇ ਉਹਨਾਂ ਨੂੰ ਇੱਕ ਵਾਰੀ ਪੁਲਿਸ ਇਨਵੈਸਟੀਗੇਸ਼ਨ ਕਰੇ ਜ਼ਰੂਰ ਜਿਹੜਾ ਵੀ ਦੋਸ਼ੀ ਆ ਜੇ ਨੋ ਪਾਰਕਿੰਗ ਵਾਲੇ ਗੱਡੀ ਰੋਕਣ ਦੇ ਵਿੱਚ ਜਿਹਦਾ ਦੋਸ਼ ਆ ਉਹ ਉਹ ਵੀ ਦੋਸ਼ ਅਸੀਂ ਇੱਕ ਵਾਰੀ ਆਪਣਾ ਇਨਸਾਫ ਲਈ ਜਰੂਰ ਅਸੀਂ ਜਾਵਾਂਗੇ ਸਾਨੂੰ ਜਿੱਥੇ ਵੀ ਜਾਣਾ ਪਿਆ ਤੇ ਇਸ ਕਰਕੇ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ ਜਾਂ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ ਅਸੀਂ ਉਹਨਾਂ ਬਾਰੇ ਸੋਚਿਆ ਜਾਵੇ ਕੁਝ ਵੈਗਰ ਜੀ हाँ मार <laughs> दो महीने पहला आए आप रोजी रोटी के चक्कर बेच परसा चेजिया सू नी सी पता साडे न कुछ हो जाना है हाली हाली। <laughs> ਸਾਨੂੰ ਇਹ ਆਤਾ ਸਾਨੂੰ ਤੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ ਉਹਨੂੰ ਮੜਮੜੇ ਹੋਈ ਕਹਿੰਦਾ ਸੀ ਤੂੰ ਮੇਰੇ ਨਾਲ ਚੱਲਣਾ ਏ ਦੋ ਤੂੰ ਮੇਰੇ ਨਾਲ ਚੱਲਣਾ ਵਾ ਉਹਨਾਂ ਨੇ ਰਿਪੋਰਟ ਤੇ ਰੋਮਾ ਜਾਣਾ ਸੀ ਉਹਨਾਂ ਦਾ ਜਵਾਈ ਆਉਣਾ ਸੀ ਉਹਨੂੰ ਲੈਣ ਵਾਸਤੇ ਜਾਣਾ ਸੀ ਹੌਲੀ ਹੌਲੀ ਸਬਰ ਨਮਰਾ ਹੇ ਉਹ ਤੇ ਪਤਾ ਨਹੀਂ ਇਹਨਾਂ ਨੇ ਕੀ ਰਸਤੇ ਵਿੱਚ ਜਾਂਦੇ ਨੇ ਮੇਰੇ ਨਾਲ ਵੀਡੀਓ ਕਾਲ ਕਰਦੇ ਜਾਂਦੇ ਨੇ